ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Boutique ਚੈਨਲ ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਮਸ਼ੀਨੀ ਵਰਕ ਦੇ ਸੂਟ ਤੇ ਸਾਰਾ ਆਪਣੇ ਕੋਲ ਸਟੱਫ ਹੋਊਗਾ ਜਿਹੜਾ ਤੁਹਾਨੂੰ ਦਿਖਾਵਾਂਗੇ। ਵਰਕ ਕੀਤੇ ਆਪਣਾ ਜਿਹੜਾ ਚੈਨਲ Kaur Boutique ਹੈ, ਸਬਸਕ੍ਰਾਈਬ ਕਰ ਲਓ ਜੀ ਆਪਣੇ ਚੈਨਲ ਨੂੰ ਤੇ Kaur Boutique 11 ਨੂੰ ਵੀ ਤੁਸੀਂ ਫੋਲੋ ਕਰ ਲਓ। ਜਿਹੜਾ ਆਪਣਾ ਇੰਸਟਾਗ੍ਰਾਮ ਤੇ ਪੇਜ ਬਣਿਆ ਹੋਇਆ, ਉਹਨੂੰ ਵੀ ਤੁਸੀਂ ਫੋਲੋ ਕਰ ਲਓ। ਤੇ ਤੁਹਾਨੂੰ ਦਿਖਾਵਾਂਗੇ ਜੀ ਆਪਾਂ ਸੋਹਣੇ ਸੋਹਣੇ ਸੂਟ ਜੀ ਤੁਹਾਡੀ ਮਨਪਸੰਦੀ ਘੇਰੇ ਬਾਜੂ ਵਾਲੇ। ਤੇ ਇਹ ਆਪਾਂ ਕੀਤਾ ਸੀ ਜੀ ਵਿਸਕੋਸ ਔਰਗੰਜਾ ਤੇ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਇਹ ਬਹੁਤ ਹੀ ਵਧੀਆ ਸੌਫਟ ਕੱਪੜਾ ਹੁੰਦਾ ਵਿਸਕੋਸ ਔਰਗੰਜਾ ਤੇ ਆਪਾਂ ਕੀਤਾ ਸੀ, ਘੇਰਾ ਬਾਜੂ ਕੀਤਾ ਸੀ। ਇਹਦੇ ਨਾਲ ਦੇ ਆਪਾਂ ਕਲਰ ਹੋਰ ਵੀ ਕੀਤੇ ਹੋਏ ਆ। ਤੇ ਆ ਵੀ ਆਪਾਂ ਜੀ ਪਿਓਰ ਮਸਲੀਨ ਤੇ ਕੀਤਾ ਹੋਇਆ ਜੀ। ਇਹ ਜਿਹੜਾ ਆਪਾਂ ਪਹਿਲਾਂ ਡਿਜ਼ਾਈਨ ਕਰਦੇ ਹੁੰਦੇ ਸੀ ਕਲੀਆਂ ਪਾ ਕੇ ਤੇ ਛੋਟੇ ਛੋਟੇ ਫਲਾਵਰ ਜੀ, ਕਸਟਮਰ ਨੇ ਆਪਣੇ ਤੋਂ ਐਵੇਂ ਕਰਵਾਇਆ ਜੀ, ਛੋਟੇ ਛੋਟੇ ਫਲਾਵਰ ਘੇਰਾ ਤੇ ਬਾਜੂ ਤੇ ਆਪਣੇ ਕੋਲੇ ਛੋਟੀ ਛੋਟੀ ਦਾ ਕਰਾਇਆ ਹੋਇਆ ਡਿਜ਼ਾਈਨ ਹੈ ਜੀ, ਸਾਰੇ ਤਰ੍ਹਾਂ ਦੇ ਫਲਾਵਰ ਬਣੇ ਹੋਏ ਆ। ਤੇ ਇਹ ਆਪਣੇ ਕੋਲੇ ਆਰੀ ਵਰਕ ਦਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਕਲਰ ਹੈ ਜੀ, ਪਿਸਤਾ ਕਲਰ ਦੇ ਵਿੱਚ ਆਪਾਂ ਰੈਡੀ ਕੀਤਾ ਤੇ ਥ੍ਰੈਡ ਤੇ ਯੂਜ਼ ਕੀਤਾ ਆਪਾਂ ਤਿੱਲਾ ਥੋੜ੍ਹਾ ਥੋੜ੍ਹਾ। ਇਹ ਆਪਾਂ ਜੀ ਦੋ ਸੂਟ ਰੈਡੀ ਕੀਤੇ ਸੀ, ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਏ ਆ। ਇਹਦਾ ਘੇਰਾ ਤੇ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਆਪਣਾ ਜਿਹੜਾ ਕੰਮ ਹੋਇਆ ਜੀ, ਫਿਨਿਸ਼ਿੰਗ ਦੇ ਨਾਲ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ ਜੀ, ਸਾਰਾ ਕੰਮ ਜੀ ਫਿਨਿਸ਼ਿੰਗ ਦੇ ਨਾਲ ਹੋਇਆ ਜੀ। ਤੁਹਾਨੂੰ ਆਪਾਂ ਹੋਰ ਵੀ ਦਿਖਾਉਂਦੇ ਹਾਂ ਇਹਦੇ ਸੂਟ ਜੀ ਆਪਾਂ ਮਸਲੀਨ ਤੇ ਕੀਤੇ ਹੋਏ ਆ ਤੇ ਕੁਛ ਆਪਾਂ ਖਾਦੀ ਮਸਲੀਨ ਤੇ ਕੀਤੇ ਹੋਏ ਆ, ਕੁਛ ਆਪਾਂ ਪਿਓਰ ਮਸਲੀਨ ਤੇ ਕੀਤੇ ਹੋਏ ਆ। ਜਿਹੜੇ ਆਪਾਂ ਦੋ ਸੂਟ ਕੀਤੇ ਸੀ, ਇਹ ਆਪਾਂ ਜੀ ਪਿਓਰ ਮਸਲੀਨ ਤੇ ਕੀਤੇ ਹੋਏ ਸੀ, ਪਿਸਤਾ ਕਲਰ ਦੇ ਸੂਟ ਤੇ। ਵਿਦਆਊਟ ਦੁਪੱਟਾ ਰੈਡੀ ਕੀਤੇ ਆ ਤੇ ਵਿਦਆਊਟ ਆਪਾਂ ਸਟਿਚਿੰਗ। ਜੇ ਤੁਸੀਂ ਸਟਿਚਿੰਗ ਕਰਾਉਣੀ ਹੋਵੇ ਤਾਂ ਤੁਸੀਂ ਸਟਿਚਿੰਗ ਵੀ ਐਡ ਕਰ ਸਕਦੇ ਹੋ। ਤੇ ਆਪਣੇ ਵਿਦਆਊਟ ਸਟਿਚਿੰਗ ਤੇ ਵਿਦਆਊਟ ਦੁਪੱਟਾ ਆਪਾਂ ਰੈਡੀ ਕੀਤੇ ਆ ਸੂਟ ਤੇ ਬਹੁਤ ਸੋਹਣਾ ਬਣ ਕੇ ਜਿਹੜਾ ਆਪਾਂ ਆਰੀ ਵਰਕ ਦੇ ਵਿੱਚ ਰੈਡੀ ਕੀਤਾ, ਕਸਟਮਰ ਨੇ ਆਪਾਂ ਤੋਂ ਕਰਵਾਇਆ ਸੀ ਆਰੀ ਵਰਕ ਦੇ ਵਿੱਚ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਪਸ਼ਮੀਨਾ, ਇਹ ਖਾਦੀ ਪਸ਼ਮੀਨੇ ਤੇ ਆਪਾਂ ਸਿਲਕ ਪਸ਼ਮੀਨਾ ਜੀ, ਆਪਾਂ ਸਿਲਕ ਪਸ਼ਮੀਨੇ ਟੋਨ ਤੇ ਆਪਾਂ ਰੈਡੀ ਕੀਤਾ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋਇਆ। ਆ ਇਹਦੇ ਜੀ ਬਾਜੂ ਬਣੇ ਹੋਏ ਆ ਤੇ ਆ ਜਾ ਇਹਦਾ ਘੇਰਾ ਬਣਿਆ ਹੋਇਆ ਤੇ ਉੱਪਰ ਨੂੰ ਇਹਦੇ ਘੇਰੇ ਤੇ ਆਪਾਂ ਬੇਲ ਬਣਾਈ ਹੋਈ ਹੈ ਤੇ ਇੱਧਰਲਾ ਘੇਰਾ ਤੁਹਾਨੂੰ ਦਿਖਾਉਂਦੇ ਕੋਰਨਰ ਤੇ ਬਣਾ ਕੇ। ਸਾਰਾ ਕੰਮ ਜੀ ਆਪਾਂ ਬਹੁਤ ਫਿਨਿਸ਼ਿੰਗ ਦੇ ਨਾਲ ਕੀਤਾ ਹੋਇਆ। ਤਿੱਲਾ ਤੇ ਆਪਾਂ ਥ੍ਰੈਡ ਯੂਜ਼ ਕੀਤਾ ਇਹਦੇ 'ਚ ਇੱਕ ਕਲਰ ਦਾ ਜੀ, ਤੇ ਇਹ ਇੱਕ ਫਰੋਜ਼ੀ ਕਲਰ ਦਾ ਜੀ, ਡਬਲ ਟੋਨ ਜਿਹੜਾ ਸ਼ਿਮਰ ਪਸ਼ਮੀਨਾ ਹੈ ਜੀ, ਡਬਲ ਟੋਨ। ਤੇ ਇਹ ਫਰੋਜ਼ੀ ਕਲਰ ਦਾ ਸੂਟ ਰੈਡੀ ਕੀਤਾ। ਤੇ ਹੁਣ ਆਪਾਂ ਅਗਲਾ ਕਲਰ ਦਿਖਾਉਂਦੇ ਜੀ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਜੀ, ਪਸੰਦ ਵੀ ਆਊਗਾ। ਆਪਾਂ ਟਵਿਲ ਸਿਲਕ ਦੇ ਉੱਪਰ ਰੈਡੀ ਕੀਤਾ ਜੀ, ਬਹੁਤ ਪਿਆਰਾ ਕਲਰ ਹੈ ਤੇ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਕੀਤਾ ਗਿਆ ਜਿਹੜਾ ਇਹਦਾ ਸਾਰਾ ਕੰਮ ਹੋਇਆ ਜੀ। ਤੇ ਆਪਾਂ ਨੇ ਇਹ ਬਹੁਤ ਸੋਹਣਾ ਕੀਤਾ ਹੋਇਆ, ਥੋੜ੍ਹਾ ਥੋੜ੍ਹਾ ਆਪਾਂ ਥ੍ਰੈਡ ਵੀ, ਤਿੱਲਾ ਵੀ, ਸੌਰੀ, ਤਿੱਲਾ ਵੀ ਯੂਜ਼ ਕੀਤਾ। ਸਾਰਾ ਆਪਾਂ ਥ੍ਰੈਡ ਦੇ ਵਿੱਚ ਫਲਾਵਰ ਬਣਾਏ, ਗੁਲਾਬ ਦੇ ਫਲਾਵਰ ਬਣੇ, ਸਾਰੇ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ। ਬਾਜੂ ਵੀ ਹੈਵੀ ਬਣੇ ਹੋਏ, ਸਾਰੇ ਸ਼ਰਟ ਦੇ ਉੱਪਰ ਵੀ ਆਪਾਂ ਜਿਹੜਾ ਕੰਮ ਕੀਤਾ ਬਹੁਤ ਹੀ ਜ਼ਿਆਦਾ ਹੈਵੀ ਬਣਿਆ ਤੇ ਹੈਵੀ ਇਹਦੇ ਬਾਜੂ ਬਣੇ। ਬਹੁਤ ਸੋਹਣਾ ਸੂਟ ਬਣਿਆ ਹੋਇਆ ਜੀ। ਜਿਹੜਾ ਤੁਹਾਨੂੰ ਅਗਲਾ ਕਲਰ ਦਿਖਾਉਂਦੇ, ਮੌਸ ਕਲਰ ਦਾ ਸੂਟ ਹੈ ਜੀ।
ਤੇ ਇੰਨਾ ਸੋਹਣਾ ਇਹ ਵੀ ਫਲਾਵਰ ਦੇ ਨਾਲ ਆਪਾਂ ਇਹਨੂੰ ਕੰਮ ਕੀਤਾ ਹੋਇਆ, ਤਿੰਨ ਫਲਾਵਰ ਦੇ ਨੀਚੇ, ਉੱਪਰ ਇੱਕ ਇੱਕ ਫਲਾਵਰ ਕੀਤਾ ਹੋਇਆ। ਅਗਲਾ ਸੂਟ ਆ ਗਿਆ ਜੀ ਆਪਣੇ ਕੋਲੇ ਰੈੱਡ ਤੇ ਕਰੀਮ ਕਰੀਮ ਕਲਰ ਦਾ, ਜਿਹੜੀ ਆਪਾਂ ਬਾਟਮ ਲਾਈ ਹੋਈ ਹੈ ਤੇ ਰੈੱਡ ਕਲਰ ਦੀ ਆਪਾਂ ਸ਼ਰਟ ਲਾਈ ਹੋਈ ਹੈ। ਇਹਦਾ ਕੰਮ ਜੀ ਹੋਇਆ ਬਾਜੂ ਤੇ ਤੇ ਨਿੱਕ ਤੇ ਘੇਰਾ। ਜਿਹੜੇ ਆਪਾਂ ਘੇਰੇ ਤੇ ਬੇਲ ਬਣੀ ਹੋਈ ਹੈ ਆਪਣੇ ਕੋਲੇ, ਲਹਿਰ ਬਣੀ ਹੋਈ ਆ, ਉਹੀ ਆਪਾਂ ਬਾਜੂ ਤੇ ਕੀਤੀ ਹੋਈ ਹੈ। ਤੇ ਇਹਦੇ ਹੋ ਗਏ ਪੌਂਚੇ। ਪੌਂਚੇ ਦੇਖੋ ਜੀ, ਬਾਟਮ ਦੇ ਕਿੰਨਾ ਸੋਹਣਾ ਕੰਮ ਜਿਹੜਾ ਬਾਟਮ ਦੇ ਬਣਿਆ ਹੋਇਆ, ਉਹ ਅਲੱਗ ਬਣਿਆ ਹੋਇਆ ਜੀ ਸ਼ਰਟ ਨਾਲੋਂ। ਇਹ ਆਪਣੀ ਮੈਚਿੰਗ ਚ ਕਲਰ ਦੇ ਹੁਣ ਜਿਵੇਂ ਡਿਜ਼ਾਈਨ ਚੱਲ ਰਿਹਾ, ਬਹੁਤ ਟ੍ਰੈਂਡ ਚੱਲ ਰਿਹਾ ਜੀ ਮੈਚਿੰਗ ਸੂਟਾਂ ਦਾ। ਇਹ ਆਪਾਂ ਜੀ ਮੈਚਿੰਗ ਸੂਟ ਰੈਡੀ ਕੀਤੇ ਇੱਕ ਭੈਣ ਨੇ ਆਪਾਂ ਤੋਂ ਦੋ ਸੂਟ ਆਪਾਂ ਰੈਡੀ ਕੀਤੇ ਸੀ ਕਿਸੇ ਭੈਣ ਦੇ, ਤੇ ਬਹੁਤ ਸੋਹਣੇ ਆਪਾਂ ਜਿਹੜੇ ਕਸਟਮਰ ਦੇ ਆਪਣੇ ਸੂਟ ਬਣੇ ਆ। ਤੇ ਇਹਦੇ ਦੁਪੱਟੇ ਲਾਏ ਜੀ ਆਪਾਂ ਚਿਨੋਨ ਦੇ। ਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ ਜੀ, ਚੰਗੀ ਲੱਗੀ ਵੀਡੀਓ।